ਤੇ ਇਹਨਾਂ ਨੂੰ ਨਾ ਉਹ ਇਹ ਵੇਖੇ ਤਾਂ ਬਿੱਲ ਬਣਾਓ, ਬਿੱਲ ਬਣਾਉਣ ਦੀ ਗੱਲ ਆ ਤੇ ਨਾਲ ਹੀ ਲੈ ਕੇ ਤੇ ਉਹ ਬਾਹਰ ਭੱਜ ਗਿਆ ਤੇ ਇਹਨੇ ਮੋਟਰਸਾਈਕਲ ਵਾਲੇ ਨੂੰ ਇਸ਼ਾਰਾ ਮਾਰਿਆ ਤੇ ਨਾਲ ਹੀ ਭੱਜ ਗਿਆ ਜੀ।
ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਕੰਧ ਪਾੜ ਕੇ ਚੋਰੀ ਹੋਈ, ਜੋ ਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਹਾਂ ਛੇਹਰਟੇ ਥਾਣੇ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੇਹਰਟਾ ਪੈਂਦਾ। SHO ਸਾਹਿਬ ਜਿਹੜੇ ਨਵੇਂ ਆਏ ਨੇ, ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ। ਇਹ 2-3 ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੀਆਂ ਗਈਆਂ ਤਾਂ ਮਤਲਬ ਇਲਾਕੇ ਦਰਖਾਸਤ ਨਹੀਂ ਲੈਣ ਕਹਿਣ ਦੇ ਜੀ, ਇਹ ਕੰਬੋਜ ਪੈਂਦਾ।
ਮਾਮਲਾ ਸਰ ਅੱਜ ਤੇ ਇੱਕ ਲੜਕਾ ਆਇਆ ਸੀ, ਇੱਕ ਸਰਦਾਰ ਲੜਕਾ ਆਇਆ ਵਾ, ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ, ਤੇ ਗਿਫਟ ਕਰਨਾ ਤੇ ਉਹ ਚੈਨ ਦਿਖਾਈ ਤੇ ਨਾਲ ਪੈਂਡਲ ਸੀ, ਨਾਲ ਸੰਡੇ ਵਾਲਾ ਪੈਂਡਲ ਤੇ ਨਾਲ ਇੱਕ ਰਿੰਗ ਤੇ ਬਿੱਲ ਬੁੱਲ ਬਣਾ ਲਿਆ। ਕਹਿੰਦਾ ਪੈਸੇ ਥੋੜ੍ਹੇ ਆ, ਮੈਂ ਬਾਕੀ ਪੈਸੇ ਥੋੜ੍ਹੇ, ਕਹਿੰਦਾ ਮੈਂ ਬਾਕੀ ਗੂਗਲ ਪੇ ਕਰ ਦਿੰਦਾ। ਮੈਂ ਕਿਹਾ ਚਲੋ ਗੂਗਲ ਪੇ ਕਰਵਾ ਦਿਓ, ਬੱਚੇ ਕਹਿੰਦੇ ਗੂਗਲ ਪੇ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ AMRITSAR ਦੇ ਪਿੰਡ ਮਾਹਲ ਦੇ ਅੱਡੇ ਦੀਆਂ, ਜਿੱਥੇ ਕਿ ਅਰਸ਼ ਜਿਊਲਰ ਉੱਤੇ ਇੱਕ ਫਿਲਮੀ ਅੰਦਾਜ਼ ਦੇ ਨਾਲ ਦੋ ਨੌਜਵਾਨ ਆਉਂਦੇ ਨੇ ਅਤੇ ਇੱਥੋਂ ਜਿਹੜਾ ਕਿ ਲੁੱਟ ਦੇ ਵਾਰਦਾਤ ਦੇ ਨਾਲ ਜਿਹੜਾ ਕਿ ਸੁਨਿਆਰਾ ਅਰਸ਼ ਜਿਊਲਰ ਆ, ਉਹਨਾਂ ਕੋਲ ਜਿਹੜਾ ਸੋਨੇ ਦਾ ਸਮਾਨ, ਇੱਕ ਚੈਨ ਤੇ ਇੱਕ ਜਿਹੜੇ ਟੋਪਸ ਵਗੈਰਾ ਉਹ ਲੈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਨੌਜਵਾਨ ਦੋ ਆਉਂਦੇ ਨੇ ਅਤੇ ਆ ਕੇ ਸੁਨਿਆਰੇ ਨੂੰ ਕਹਿੰਦੇ ਨੇ ਵੀ ਉਸ ਦੀ ਭਾਬੀ ਦੀ ਮੈਰਿਜ ਐਨਵਰਸਰੀ ਆ ਉਹਨਾਂ ਦੇ ਅਤੇ ਉਹਨਾਂ ਵਾਸਤੇ ਗਿਫਟ ਵਾਸਤੇ ਜਿਹੜਾ ਉਹਨਾਂ ਨੂੰ ਸੋਨੇ ਦਾ ਸਮਾਨ ਚਾਹੀਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਅਤੇ ਉਹਨਾਂ ਵੱਲੋਂ ਜਿਹੜਾ ਕਿ ਸੋਨੇ ਦਾ ਸਮਾਨ ਦਿਖਾਇਆ ਜਾਂਦਾ ਵਾ ਅਤੇ ਉਸ ਤੋਂ ਬਾਅਦ ਇੱਕ ਨੌਜਵਾਨ ਜੋ ਕਿ ਰੰਗ ਦਾ ਗੋਰਾ ਵਾ ਅਤੇ ਉਸ ਵੱਲੋਂ ਸੁਨਿਆਰੇ ਦੀ ਦੁਕਾਨ ਤੇ ਆ ਕੇ ਜਿਹੜਾ ਉਸ ਵੱਲੋਂ ਸੋਨੇ ਦਾ ਜਿਹੜਾ ਸਮਾਨ ਉਹ ਵੇਖਿਆ ਜਾਂਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਦੋਵੇਂ ਪਿਓ ਪੁੱਤ ਨੇ ਜਿਹੜੇ ਕਿ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਲੁੱਟ ਹੋਈ ਆ। ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ, ਕਿਉਂਕਿ ਬੜੇ ਫਿਲਮੀ ਅੰਦਾਜ਼ ਦੇ ਨਾਲ ਇੱਥੇ ਜਿਹੜਾ ਆ ਕੇ ਸਭ ਤੋਂ ਪਹਿਲਾਂ ਸਮਾਨ ਵੇਖਿਆ ਜਾਂਦਾ ਵਾ ਅਤੇ ਉਹ ਸਮਾਨ ਵੇਖਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਗੱਲਾਂ ਵਿੱਚ ਲਗਾ ਕੇ ਜਦੋਂ ਬਿੱਲ ਬੁਲਾਉਣ ਦੀ ਵਾਰੀ ਆਉਂਦੀ ਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਲੁੱਟ ਕੀਤੀ ਜਾਂਦੀ ਆ ਅਤੇ ਸਮਾਨ ਸਾਰਾ ਲੈ ਕੇ ਉਹ ਭੱਜ ਜਾਂਦੇ ਨੇ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਹੀ। ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਗੁਰਬਚਨ ਸਿੰਘ ਹੈ ਸਰ, ਮੇਰਾ ਨਾਮ ਗੁਰਬਚਨ ਸਿੰਘ ਹੈ।
ਗੁਰਬਚਨ ਸਿੰਘ ਜੀ, ਹੋਇਆ ਕਦੋਂ ਸੀ ਇਹ ਵਾਕਿਆ ਤੇ ਕਿੰਨੀ ਤਰੀਕ ਦੀ ਵਾਕਿਆ ਦੀ ਗੱਲ ਆ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਸਰ ਪਰਸੋਂ ਦੀ ਗੱਲ ਜੇ, ਇਹ ਦੋਵੇਂ ਬੱਚੇ ਬੈਠੇ ਸੀ, ਛੋਟੇ ਮੇਰੇ ਦੋਵੇਂ ਬੱਚੇ ਬੈਠੇ ਸੀ ਤੇ ਇਹ 3:15 ਤੇ ਇੱਕ ਸਰਦਾਰ ਮੁੰਡਾ ਆਇਆ ਤੇ ਸਰਦਾਰ ਮੁੰਡਾ ਆਇਆ, ਕਹਿੰਦਾ ਮੇਰੀ ਭਾਬੀ ਦੀ ਐਨਵਰਸਰੀ ਆ ਤੇ ਮੈਨੂੰ ਥੋੜ੍ਹਾ ਸਮਾਨ ਚਾਹੀਦਾ ਵਾ। ਉਹ ਸਮਾਨ ਵਿਖਾਇਆ ਬੱਚਿਆਂ ਨੇ, ਕਹਿੰਦੇ ਵੀ ਅਸੀਂ ਤੇ ਐਂ ਕੁਛ ਨਹੀਂ ਕਰਦੇ ਵੀ ਆਰਡਰ 'ਤੇ ਸਮਾਨ ਤਿਆਰ ਕਰਦੇ ਹਾਂ। ਉਹ ਇੱਕ ਪੀਸ ਸਾਡੇ ਕੋਲ ਚੈਨ ਦਾ ਤਿਆਰ ਪਿਆ ਸੀ ਤੇ ਉਹ ਇਹ ਬੇਟੇ ਨੇ ਦਿਖਾਇਆ ਵੀ ਇੱਕ ਪੀਸ ਹੈਗਾ ਤੇ ਤੁਸੀਂ ਵੇਖ ਲਓ। ਉਹ ਬੇਟੇ ਨੇ ਦਿਖਾਇਆ, ਨਾਲ ਇੱਕ ਪੈਂਡਲ ਸੀ ਤੇ ਨਾਲ ਇੱਕ ਕਹਿੰਦਾ ਕਿ ਰਿੰਗ ਦਿਖਾ ਦਿਓ। ਵੱਡੀ ਰਿੰਗ ਦਿਖਾਈ, ਵੱਡੀ ਪਸੰਦ ਨਹੀਂ ਕੀਤੀ ਉਹਨੇ। ਉਹ ਕਹਿੰਦਾ ਛੱਲਾ ਜਿਹਾ ਦਿਖਾ ਦਿਓ। ਛੱਲਾ ਭਾਰਾ ਸੀ, ਉਹ ਢਲਾਈ ਦਾ ਪੀਸ ਸੀ, 3 ਗ੍ਰਾਮ ਦਾ ਛੱਲਾ ਸੀ।
ਤੇ ਉਹ ਸਮਝ ਲਓ ਕਿ 3 ਗ੍ਰਾਮ ਛੱਲਾ ਸੀ ਤੇ ਬਾਕੀ ਚੈਨ ਪਾ ਕੇ ਸਾਡਾ 1,30,000 ਦਾ ਸਮਾਨ ਲੈ ਕੇ ਇੱਥੇ ਦਿਖਾਇਆ ਵੀ ਕਹਿੰਦਾ ਬਿੱਲ ਬਣਾ ਦਿਓ। ਬਿੱਲ ਬਣਾਇਆ, ਕਹਿੰਦੇ ਪੈਸੇ ਅਕਾਊਂਟ 'ਚ ਪਾਉਣ ਲੱਗਾ ਵਾਂ। ਭਾਬੀ ਕਿਸੇ ਨੂੰ ਫੋਨ ਕੀਤਾ ਅਕਾਊਂਟ 'ਚ ਪੈਸੇ ਪਾਉਣ ਵਾਸਤੇ, ਤੇ ਪੈਸੇ ਉਹ ਪੈਸੇ ਪੂਏ ਤੇ ਪਏ ਨਹੀਂ। ਤੇ ਇੱਕ ਮੁੰਡੇ ਨੂੰ ਫੋਨ ਕੀਤਾ ਉਹਨੇ ਮੋਟਰਸਾਈਕਲ 'ਤੇ, ਉਹ ਇੱਥੇ ਆਇਆ, ਇੱਥੇ ਨਾਲ ਹੀ ਆਇਆ ਤੇ ਗੱਡੀ ਮੋੜੀ ਉਹਨੇ ਤੇ ਨਾਲ ਹੀ ਇੱਥੋਂ ਸਾਡਾ ਸਮਾਨ ਚੁੱਕ ਕੇ ਤੇ ਬੇਟਾ ਬਿੱਲ ਬਣਾਉਣ ਡਿਆ ਜੇ, ਤੇ ਉਹ ਨਾਲ ਹੀ ਸਮਾਨ ਚੁੱਕ ਕੇ ਭੱਜ ਗਿਆ ਜੇ।
ਮੈਨੂੰ ਇਹ ਦੱਸੋ ਵੀ ਗੁਰਵੰਤ ਸਿੰਘ ਜੀ, ਜਦੋਂ ਦੋ ਜਿਹੜੇ ਨੌਜਵਾਨ ਆਉਂਦੇ ਨੇ, ਇਹ ਕਾਹਦੇ ਤੇ ਆਉਂਦੇ ਨੌਜਵਾਨ, ਇਹਨਾਂ ਦੀ ਉਮਰ ਕਿੰਨੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਜਿਹੜੇ ਇਹਨਾਂ ਦੇ ਕੋਈ CCTV ਵਗੈਰਾ ਕੋਈ ਫੁਟੇਜ ਹੈਗੀ ਇਹਨਾਂ ਦੋ ਨੌਜਵਾਨ
ਇਹ ਸਾਡੇ ਕੋਲ ਫੋਟੋ ਹੈਗੀ ਹੈ ਜੀ, ਸਾਰਾ ਕੁਝ ਸੀਸੀ ਕੈਮਰੇ ਦੀ ਫੋਟੋ ਸਾਰੀ ਹੈਗੀ ਸਾਡੇ ਕੋਲ।
ਕਿੰਨੀ ਉਮਰ ਦੇ ਸੀ?
ਇਹ ਉਮਰ ਹੈਗੀ ਜੇ 32 ਕੁ ਸਾਲ ਦੀ ਮੁੰਡੇ ਦੀ ਉਮਰ, ਜਿਹੜਾ ਚੋਂ ਬਾਹਰ ਖਲੋਤਾ ਵਾ ਉਹਦੀ 28 27 27 ਸਾਲ ਦੀ ਜੇ।
ਤੇ ਮੈਨੂੰ ਇਹ ਦੱਸੋ ਵੀ ਦੋਵੇਂ ਇਹ ਜਿਹੜੇ ਸੀ ਸਰਦਾਰ ਸੀ ਜਾਂ ਮੋਨੇ ਸੀ, ਕੱਪੜੇ ਕਿਸ ਤਰ੍ਹਾਂ ਦੇ ਪਾਏ ਸੀ, ਹੁਲੀਆ ਕਿਸ ਤਰ੍ਹਾਂ ਦਾ ਸੀ ਇਹਨਾਂ ਦਰਸ਼ਕਾਂ ਨੂੰ?
ਇਹ ਵੀ ਦੀ ਪੱਗ ਬੰਨ੍ਹ ਕੇ ਆਏ ਸੀ, ਪੱਗ ਬੰਨ੍ਹ ਕੇ ਆਏ ਸੀ ਤੇ ਇਹ ਮੁੰਡੇ ਮੋਨੇ ਲੱਗਦਾ ਮੈਨੂੰ, ਮੁੰਡਾ ਮੋਨਾ ਲੱਗਦਾ, ਦਾੜੀ ਕੱਕੀ ਕੱਕੀ ਦਾੜੀ ਆ, ਮੁੰਡਾ ਲੰਮਾ ਉੱਚਾ ਸੋਹਣਾ ਜਵਾਨ ਆ ਤੇ ਕੱਕੀ ਕੱਕੀ ਦਾੜੀ। ਇੱਕ ਮੁੰਡਾ ਮੋਨਾ ਸੀ, ਉਹ ਬਾਹਰ ਹੀ ਖਲੋਤਾ ਰਿਹਾ, ਉਹ ਤੇ ਅੰਦਰ ਨਹੀਂ ਆਇਆ ਜੇ, ਤੇ ਇਹ ਮੁੰਡਾ ਅੰਦਰ ਆਇਆ ਜੇ ਤੇ ਇਹ ਸਮਾਨ ਲੁੱਟ ਕੇ ਭੱਜ ਕੇ ਤੁਹਾਡੇ ਕੋਲ ਲੈ ਕੇ ਤੇ ਫਰਾਰ ਹੋ ਗਿਆ ਜੇ ਸਮਾਨ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ
ਪਿੱਛੇ ਬੱਚੇ ਵੀ ਗਏ ਤੇ ਉਹ ਪਤਾ ਨਹੀਂ ਕਿਹੜੀ ਗਲੀ 'ਚ ਵੜ ਗਏ ਤੇ ਉਹ ਦਿਖੇ ਨਹੀਂ ਵੀ।
ਤੇ ਮੈਨੂੰ ਇਹ ਦੱਸੋ ਵੀ ਇਸ ਸੰਬੰਧ ਵਿੱਚ ਤੁਸੀਂ ਕੋਈ ਇਹਨਾਂ ਦਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ ਜਾਂ ਕੋਈ ਦਰਖਾਸਤ ਦਿੱਤੀ ਹੈ ਕਿ ਇਹ ਪੁਲਿਸ ਵੱਲੋਂ ਕਾਰਵਾਈ ਕੀਤੀ ਹੈ?
ਸਾਡੀ ਨਾ ਸਰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨਾ ਇੰਨੇ ਫੋਨ ਕੀਤੇ ਜੀ ਤੇ ਪੁਲਿਸ ਪ੍ਰਸ਼ਾਸਨ ਕਹਿੰਦੀ ਆ ਜੀ ਤੁਹਾਡਾ ਏਰੀਆ ਕਮੋਹ ਪੈਂਦਾ ਜੇ। ਅਸੀਂ ਕਮੋਹ ਵਾਲਿਆਂ ਨੂੰ ਵੀ ਫੋਨ ਕੀਤਾ ਤੇ ਕਮੋਹ ਵਾਲੇ ਕਹਿੰਦੇ ਤੁਹਾਡਾ ਏਰੀਆ ਜਿਹੜਾ ਵਾ ਇਹ ਘਣੋ ਛੇਹਰਟਾ ਸਾਹਿਬ ਪੈਂਦਾ ਵਾ, ਤੇ ਨਾ ਤੇ ਸਾਡੀ ਰਿਪੋਰਟ ਛੇਹਰਟੇ ਵਾਲੇ ਲਿਖਣ ਡੇ ਤੇ ਨਾ ਕਮੋਹ ਵਾਲੇ ਲਿਖਣ ਡੇ ਜੇ।
ਕਿੰਨੇ ਦਿਨ ਹੋ ਗਏ?
ਅੱਜ ਸਰ ਪਹਿਲਾਂ ਵੀ ਇੱਕ ਸਾਡੀ ਇੱਕ ਪਹਿਲੀ ਤਰੀਕ ਨੂੰ ਚੋਰੀ ਹੋਈ ਏ, ਉਹ ਵੀ 2,88,000 ਦਾ ਉਦੋਂ ਨੁਕਸਾਨ ਹੋ ਗਿਆ। ਉਦੋਂ ਵੀ ਇਹਨਾਂ ਨੇ ਕੋਈ ਸਾਡੀ ਰਿਪੋਰਟ ਨਹੀਂ ਲਿਖੀ, ਕੋਈ ਕੁਛ ਨਹੀਂ ਕੀਤਾ ਇਹਨਾਂ ਸਾਡੇ ਵਾਸਤੇ। ਤੇ ਅਸੀਂ ਉਹੋ ਹੀ ਸਾਨੂੰ ਇੱਕ ਮਹੀਨਾ ਹੋ ਗਿਆ ਉਹ ਹੀ ਭੜਕਾਉਣ ਡਏ ਸੀ ਤੇ ਐਤਕੀ ਦੂਜੀ ਚੋਰੀ ਹੁਣ ਫੇਰ ਸਾਡੀ ਹੋ ਗਈ ਜੇ, ਖੋਹ ਹੋ ਗਈ ਜੇ ਐਤਕੀ ਸਾਡੀ ਫੇਰ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ, ਕੀ ਹਾਲਾਤ ਨੇ ਸਾਡੇ ਪੰਜਾਬ ਪੁਲਿਸ ਦੇ।
ਸਰ ਅਸੀਂ
ਅਕਸਰ ਆਪਣੀਆਂ ਰਿਪੋਰਟਾਂ ਲਿਖਾਉਣ ਵਾਸਤੇ ਇਹਨਾਂ ਨੂੰ ਜਿਹੜਾ ਕਿ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਇੱਕ ਤੇ ਇੱਕ ਮਹੀਨੇ ਵਿੱਚ ਦੋ ਦੋ ਉਹਨਾਂ ਦੀਆਂ ਚੋਰੀਆਂ ਹੁੰਦੀਆਂ ਨੇ। ਪਹਿਲੋਂ ਸੰਧ ਪਾੜ ਕੇ ਜਿਹੜੀ ਕਿ ਕੰਧ ਪਾੜ ਕੇ ਜਿਹੜੀ ਦੁਕਾਨ ਦੀ ਚੋਰੀ ਕੀਤੀ ਜਾਂਦੀ ਆ, 1,88,000 ਜਿਹੜਾ ਨੁਕਸਾਨ ਹੋ ਜਾਂਦਾ, ਅਤੇ ਉਸ ਤੋਂ ਬਾਅਦ ਦੂਸਰੀ ਚੋਰੀ ਹੁੰਦੀ ਆ, ਜਿਹੜੇ ਕਿ ਦੋ ਨੌਜਵਾਨ ਆਉਂਦੇ ਨੇ ਫਿਲਮੀ ਅੰਦਾਜ਼ ਦੇ ਨਾਲ ਆ ਕੇ ਇਹਨਾਂ ਕੋਲ ਸਮਾਨ ਦੇਖਦੇ ਨੇ ਅਤੇ ਕਹਿੰਦੇ ਨੇ ਵੀ ਉਹਨਾਂ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ, ਉਹਨਾਂ ਵਾਸਤੇ ਇੱਕ ਚੈਨ ਤੇ ਇੱਕ ਟੋਪਸ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਵਿੱਚ ਇਹ ਨੌਜਵਾਨ ਆਉਂਦਾ ਅਤੇ ਜਦੋਂ ਬਿੱਲ ਬਣਾਉਣ ਦੀ ਵਾਰੀ ਆਉਂਦੀ ਆ ਅਤੇ ਜਦੋਂ ਵੀਰ ਬਿੱਲ ਬਣਾਉਣ ਲੱਗਦਾ ਅਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਬਾਹਰ ਜਿਹੜਾ ਸਮਾਨ ਲੈ ਕੇ ਭੱਜ ਜਾਂਦਾ, ਇਹ ਵੀਰ ਮਗਰ ਭੱਜਦੇ ਨੇ, ਪਰ ਕਿਸੇ ਤਰ੍ਹਾਂ ਇਹਨਾਂ ਵੱਲੋਂ ਜਿਹੜਾ ਕਿ ਨਹੀਂ ਕੋਈ ਜਿਹੜੇ ਨੌਜਵਾਨ ਫੜੇ ਜਾਂਦੇ। ਪਰ ਅੱਜ ਵੀ ਇਹ ਬਦਨਸੀਬ ਜਿਹੜੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨਾਲ ਧੱਕਾ ਹੋਇਆ ਵਾ, ਜਿਨ੍ਹਾਂ ਨਾਲ ਚੋਰੀ ਹੋਈ ਆ, ਅੱਜ ਵੀ ਜਿਹੜੇ ਨੇ ਪੁਲਿਸ ਤੋਂ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰਾਂ ਖਾ ਰਹੇ ਨੇ। ਹਜੇ ਤੱਕ ਪੁਲਿਸ ਇਹਨਾਂ ਨੂੰ ਦੱਸ ਨਹੀਂ ਸਕੀ ਵੀ ਇਹਨਾਂ ਦਾ ਇਲਾਕਾ ਕਿਹੜਾ ਪੈਂਦਾ, ਆਪ ਹੀ ਥਾਣਾ ਛੇਹਰਟਾ ਪੈਂਦਾ ਕਿ ਜਾਂ ਥਾਣਾ ਜਿਹੜਾ ਕੰਬੋਹ ਪੈਂਦਾ ਵਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਕ ਤੇ ਲੱਖਾਂ ਦੀ ਲੁੱਟ ਕਰਾ ਲਈ ਆ, ਪਰ ਅੱਜ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕਿਸ ਤਰ੍ਹਾਂ ਦੇਖਦੇ ਹੋ, ਮਹੀਨੇ ਦੋ ਦੋ ਵਾਰੀਆਂ ਚੋਰੀਆਂ ਹੋ ਜਾਂਦੀਆਂ ਨੇ, ਪਰ ਅੱਜ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੱਕ?
ਆਹ ਵੇਖੋ ਸਰ, ਹੁਣ ਇਸੇ ਕਰਕੇ ਨਾ ਅਸੀਂ ਆਹ ਵੇਖੋ ਕਮਿਸ਼ਨ ਦੇ ਸਾਹਿਬ ਦੇ ਰਿਪੋਰਟ ਆਹ ਵੇਖੋ ਸਰ, ਅਸੀਂ ਕਮਿਸ਼ਨਰ ਸਾਹਿਬ ਦੇ ਨਾ ਅਸੀਂ ਦਰਖਾਸਤ ਦੇਣ ਲੱਗੇ ਹਾਂ ਵੀ ਸਾਨੂੰ ਕੋਈ ਨਿਆਂ ਦਿੱਤਾ ਜਾਵੇ। ਅਸੀਂ ਕਿੱਥੇ ਰਿਪੋਰਟ ਕਰਨੀ ਆ, ਕਿੱਥੇ ਰਿਪੋਰਟ ਕਰਨੀ ਆ, ਸਰਪੰਚ ਸਾਹਿਬ ਤੋਂ ਕਿੱਥੇ ਰਿਪੋਰਟ ਕਰਨੀ ਆ, ਸਾਨੂੰ ਪਤਾ ਨਹੀਂ ਲੱਗਦਾ। ਹੁਣ ਕਮਿਸ਼ਨਰ ਸਾਹਿਬ ਦੇ ਚੱਲੇ ਆ ਜੀ। ਹੁਣ ਵੇਖੋ ਕਮਿਸ਼ਨਰ ਸਾਹਿਬ ਹੁਣ ਸਾਡੇ ਵਾਸਤੇ ਕੀ ਕਰਦੇ ਜੀ। ਹੁਣ ਬਾਕੀ ਜੋ ਕਰਨਾ ਕਮਿਸ਼ਨਰ ਸਾਹਿਬ ਨੇ ਕਰਨਾ ਵੀ ਕਿ ਸਾਨੂੰ ਕਮੋਹ ਥਾਣੇ 'ਚ ਭੇਜਦੇ ਆ ਤੇ ਜਾਂ ਇੱਧਰੋਂ ਰਿਪੋਰਟ ਦਿੰਦੇ। ਹੁਣ ਵੇਖੋ ਮਹਾਰਾਜ ਦੀ ਕਿਰਪਾ।
ਪਰ ਕੀ ਲੱਗਦਾ ਨਹੀਂ ਹੈ ਵੀ ਤੁਹਾਨੂੰ ਇਨਸਾਫ ਲੈਣ ਵਾਸਤੇ ਦਾਦਾ ਜੀ ਠੋਕਰੀਆਂ ਖਾਣੀਆਂ ਪੈਂਦੀਆਂ? ਹਜੇ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਿਆ। ਕਦੀ ਥਾਣਾ ਕਹਿੰਦੀ ਆ ਵੀ ਕੰਬੋ ਪੈਂਦਾ, ਕਦੀ ਕਹਿੰਦੀ ਥਾਣਾ ਛੇਹਰਟਾ ਪੈਂਦਾ, ਇਸੇ ਉਲਝਣ 'ਚ ਰਹਿ ਗਏ ਤੁਸੀਂ।
ਸਾਨੂੰ ਤੇ ਸਰ ਇੱਕ ਮਹੀਨੇ ਤੋਂ ਬੇਵਕੂਫ ਬਣਾਇਆ ਜਾਣ ਡਿਆ ਜੇ। ਕਮੋਹ ਵਾਲੇ ਕਹਿੰਦੇ ਤੁਸੀਂ ਛੇਹਰਟੇ ਜਾਓ, ਛੇਹਰਟੇ ਵਾਲੇ ਕਹਿੰਦੇ ਕਮੋਹ ਜਾਓ। ਸਮਝ ਲਓ ਕਿ ਇੱਕ ਮਹੀਨਾ ਹੋ ਗਿਆ ਅਸੀਂ ਪਰੇਸ਼ਾਨ ਹੋਣ ਡੇ ਜੇ। ਸਮਝ ਲਓ ਕਿ ਨਾ ਸਾਨੂੰ ਕੋਈ ਨਿਆਂ ਮਿਲ ਰਿਹਾ ਜੇ, ਨਾ ਸਾਡੀ ਕੋਈ ਦਰਖਾਸਤ ਲਿਖੀ ਜਾਣ ਡਈ ਜੇ। ਤੇ ਸਮਝ ਲਓ ਕਿ ਦੂਜੀ ਵਾਰ ਫੇਰ ਸਾਡੀ ਚੋਰੀ ਹੋ ਗਈ। ਤੇ ਤੁਹਾਨੂੰ ਪਤਾ ਘਰਾਂ ਦੇ ਵਿੱਚ ਤੇ ਖਰਚੇ ਪੂਰੇ ਨਹੀਂ ਹੁੰਦੇ ਜੇ, ਤੇ ਇੱਦਾਂ ਚੋਰੀਆਂ ਕਰ ਕਰਕੇ ਲੁਟਾ ਕੇ ਅਸੀਂ ਸਮਝ ਲਓ ਕਿ ਮੇਰਾ 4-5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੇ। ਤੇ ਸਮਝ ਲਓ ਕਿ 1 ਰੁਪਈਏ ਦੀ ਵੀ ਸਮਝ ਲਓ ਕਿ ਆਮਦਨੀ ਕੋਈ ਨਹੀਂ ਜ਼ਿਆਦਾ ਸਮਝ ਲਓ ਕਿ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਵਾਸਤੇ ਇਹੀ ਬੇਨਤੀ ਕਰਨ ਡਏ ਆ ਜੀ। ਤੇ ਸਾਡੇ ਸਰਪੰਚ ਸਾਹਿਬ ਨੇ ਵੀ ਬੜੇ ਫੋਨ ਕੀਤੇ ਵੀ ਇਹਨਾਂ ਦਾ ਥਾਣਾ ਜਿਹੜਾ ਵਾ ਛੇਹਰਟੇ ਦਾ ਪੈਂਦਾ ਵਾ, ਤੇ ਸਰਪੰਚ ਸਾਹਿਬ ਦੀ ਵੀ ਨਹੀਂ ਸੁਣੀ ਜਾਣ ਡਈ ਜੇ। ਹੁਣ ਇਸੇ ਕਰਕੇ ਕਮਿਸ਼ਨ ਵੱਲ ਜਾਣ ਡੇ ਹਾਂ ਕਿ ਸ਼ਾਇਦ ਕਮਿਸ਼ਨ ਸਾਹਿਬ ਸਾਡੇ ਮਹਾਰਾਜ ਸਾਡੀ ਕੋਈ ਬੇਨਤੀ ਸੁਣਨ ਤੇ ਸਾਨੂੰ ਕੋਈ ਨਿਆਂ ਮਿਲੇ ਵੀ ਅਸੀਂ ਛੇਹਰਟਾ ਸਾਡਾ ਲੱਗਦਾ ਨਿਆਂ, ਸਾਡਾ ਛੇਹਰਟਾ ਲੱਗਦਾ ਕਿ ਕਮੋਹ ਥਾਣਾ ਲੱਗਦਾ ਵਾ, ਉਹਦੀ ਸਾਨੂੰ ਦੇ ਸਿੱਖਿਆ ਦੇਣ ਸਾਨੂੰ ਵੀ ਆਹ ਰਾਹ ਦਿਖਾਉਣ ਸਾਨੂੰ ਵੀ ਆਹ ਥਾਣਾ ਲੱਗਦਾ ਤੇ ਅਸੀਂ ਅਗਾਂਹ ਕਾਰਵਾਈ ਕਰੀਏ ਅਸੀਂ ਕੋਈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਪਰਿਵਾਰ ਆ ਇੱਕ ਤੇ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ ਆਪਾਂ ਇਹਨਾਂ ਨੂੰ, ਜਿੱਥੇ ਕਿ ਇੱਕ ਮਹੀਨੇ ਵਿੱਚ ਦੋ ਵਾਰੀ ਚੋਰੀ ਹੋ ਜਾਂਦੀ ਆ। ਇੱਕ ਵਾਰੀ ਸੁਨਿਆਰੇ ਦੀ ਦੁਕਾਨ ਤੇ ਜਿਹੜਾ ਕਿ ਸੰਧ ਲਾ ਕੇ ਜਿਹੜਾ ਕੰਧ ਪਾੜ ਕੇ ਜਿਹੜਾ ਆ ਜਾਂਦਾ ਵਾ, 1,88,000 ਰੁਪਏ ਲੈ ਜਾਂਦੇ ਨੇ, ਜਾਂ ਹੋਰ ਜਿਹੜਾ ਸਮਾਨ ਜਿਹੜਾ ਇੱਥੋਂ ਦਾ LCD ਵਗੈਰਾ, ਚਾਂਦੀ ਜਾਂ ਹੋਰ ਜਿਹੜਾ ਸਮਾਨ ਲੈ ਜਾਂਦੇ ਨੇ। ਅਤੇ ਉਸ ਤੋਂ ਬਾਅਦ ਦੂਸਰੀ ਚੋਰੀ ਹੁੰਦੀ ਆ, ਦੋ ਨੌਜਵਾਨ ਆਉਂਦੇ ਨੇ ਫਿਲਮੀ ਅੰਦਾਜ਼ ਦੇ ਨਾਲ, ਇੱਕ ਨੌਜਵਾਨ ਅੰਦਰ ਆ ਜਾਂਦਾ, ਇੱਕ ਨੌਜਵਾਨ ਬਾਹਰ ਰਹਿੰਦਾ ਅਤੇ ਇੱਕ ਨੌਜਵਾਨ ਜਦੋਂ ਆ ਕੇ ਕਹਿੰਦਾ ਵੀ ਮੇਰੀ ਭਾਬੀ ਦੀ ਮੈਰਿਜ ਐਨਵਰਸਰੀ ਆ, ਉਸ ਵਾਸਤੇ ਮੈਨੂੰ ਸੋਨੇ ਦਾ ਸਮਾਨ ਚਾਹੀਦਾ, ਗਿਫਟ ਦਿਖਾਉਂਦੇ ਨੇ ਅਤੇ ਵੀਰ ਜੀ ਜਦੋਂ ਦਿਖਾਉਂਦੇ ਨੇ ਅਤੇ ਉਸ ਤੋਂ ਬਾਅਦ ਜਦੋਂ ਬਿੱਲ ਬਣਾਉਣ ਦੀ ਵਾਰੀ ਆਉਂਦੀ ਆ ਤੇ ਉਹ ਨੌਜਵਾਨ ਸਮਾਨ ਫੜ ਕੇ ਬਾਹਰ ਭੱਜ ਜਾਂਦਾ। ਪਰ ਅੱਜ ਵੀ ਜਿਹੜਾ ਇਹ ਪਰਿਵਾਰ ਆ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰਾਂ ਖਾ ਰਿਹਾ ਅਤੇ ਪੰਜਾਬ ਪੁਲਿਸ ਅੱਜ ਤੱਕ ਮੌਕਾ ਵੇਖਣ ਤੱਕ ਨਹੀਂ ਆਈ ਅਤੇ ਇਹਨਾਂ ਨੂੰ ਇਹ ਵੀ ਨਹੀਂ ਇਨਸਾਫ ਦਵਾਇਆ ਗਿਆ। ਬਾਰ-ਬਾਰ ਫੋਨ ਵੀ ਕੀਤੇ ਜਾ ਰਹੇ, ਬਸ ਇਹੋ ਚੱਕਰਾਂ ਇਹਨਾਂ ਨੂੰ ਪਾਇਆ ਜਾ ਰਿਹਾ ਵੀ ਇਹ ਜਿਹੜਾ ਇਲਾਕਾ ਵਾ ਇਹ ਥਾਣਾ ਕੰਬੋਜ ਪੈਂਦਾ ਤੇ ਜੇ ਕੰਬੋਜ ਵਾਲੇ ਕਹਿੰਦੇ ਨੇ ਇਹ ਥਾਣਾ ਛੇਹਰਟੇ 'ਚ ਪੈਂਦਾ। ਅੱਜ ਤੱਕ ਇਹੋ ਸਮਝ ਨਹੀਂ ਆ ਸਕਿਆ। ਰੱਬ ਨਾ ਕਰੇ ਕੋਈ ਵੱਡੀ ਵਾਰਦਾਤ ਹੋ ਜਾਏ, ਕੋਈ ਕਤਲ ਹੋ ਜਾਏ, ਫਿਰ ਵੀ ਜਿਹੜੀ ਇਹ ਪੁਲਿਸ ਇਸੇ ਚੱਕਰਾਂ 'ਚ ਪੈ ਗਈ ਵੀ ਇਹ ਇਲਾਕਾ ਸਾਡਾ ਨਹੀਂ ਪੈਂਦਾ, ਇਲਾਕਾ ਫਲਾਣਾ ਪੈਂਦਾ। ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ ਜਿਹੜਾ ਮੌਕੇ ਤੇ ਸੀ, ਉਹਨੂੰ ਪੁੱਛਦੇ ਹਾਂ ਸਾਰੀ ਵਾਰਦਾਤ ਦਾ। ਵੀਰ ਜੀ, ਜਿਹੜੇ ਨੌਜਵਾਨ ਆਏ ਸੀ, ਕੋਈ ਲੱਗਦਾ ਸੀ ਸ਼ੱਕੀ ਹਾਲਾਤ ਵਰਗੇ ਵੀ ਇਹ ਲੱਗਦੇ ਸੀ ਸਮਾਨ ਲੈਣ ਵਾਲੇ ਆ ਸਕਦੇ ਨੇ ਜਾਂ ਕਿਸ ਤਰ੍ਹਾਂ ਦੇ ਹਲੀਆ ਸੀ ਇਹਨਾਂ ਦਾ?
ਨਹੀਂ, ਸ਼ੱਕੀ ਹਾਲਾਤ ਵਾਲਾ ਤਾਂ ਕੋਈ ਬਿਲਕੁਲ ਤੇ ਨਹੀਂ ਲੱਗਦਾ ਸੀ। ਸਰਦਾਰ ਹੁੰਦਾ ਸੀ, ਮਤਲਬ ਕਿ ਚੰਗੇ ਪਰਿਵਾਰ ਦਾ ਲੱਗਦਾ ਸੀ। ਆ ਕੇ ਮੈਨੂੰ ਕਹਿੰਦਾ ਜੀ ਹਾਂਜੀ ਸਮਾਨ ਦਿਖਾਓ ਤੇ ਮੇਰੀ ਭਾਬੀ ਦੀ ਐਨੀਵਰਸਰੀ, ਉਹਨਾਂ ਵਾਸਤੇ ਸਮਾਨ ਦਿਖਾਓ, ਇੱਕ ਲੇਡੀਜ਼ ਰਿੰਗ ਦਿਖਾਓ ਤੇ ਇੱਕ ਚੈਨ ਦਿਖਾ ਦਿਓ। ਮੈਨੂੰ ਕਿਹਾ ਸੀ ਕਿ ਅਸੀਂ ਤੇ ਵੈਸੇ ਔਡਰ ਤੇ ਕਰ ਦਿੰਦੇ ਹਾਂ, ਇੱਕ ਅੱਧਾ ਪੀਸ ਸਾਡੇ ਕੋਲ ਤਿਆਰ ਪਿਆ ਸੀ ਚੈਨ ਦਾ, ਉਹ ਦਿਖਾਤਾ ਤੇ ਲੇਡੀਜ਼ ਰਿੰਗ ਸੀ ਇੱਕ।
ਤੇ ਵੱਡੀ ਦਿਖਾਈ ਆ, ਵੱਡੀ ਉਹਨੂੰ ਪਸੰਦ ਨਹੀਂ, ਕਹਿੰਦੇ ਛੋਟੀ ਦਿਖਾਓ, ਉਹ ਦਿਖਾਈ ਆ ਤੇ ਓਕੇ ਕਰਵਾਤਾ, ਫੋਟੋ ਸਿਲੈਕਟ ਕਰਵਾਤੀ ਆ। ਤੇ ਕਹਿੰਦਾ ਜੀ ਮੇਰੇ ਕੋਲ 30,000 ਰੁਪਇਆ ਕੈਸ਼ ਪਿਆ ਆ, ਉਹਨੇ ਦਿਖਾਇਆ ਵੀ ਸਾਨੂੰ, ਤੇ ਬਾਕੀ ਕਹਿੰਦਾ ਮੈਂ ਤੁਹਾਨੂੰ ਔਨਲਾਈਨ ਕਰਵਾ ਦਿੰਦਾ। ਮੈਂ ਕਿਹਾ ਕਰਵਾ ਦਿਓ। ਕਹਿੰਦਾ ਤੁਸੀਂ ਪੈਕ ਕਰ।
ਮਤਲਬ ਇਹ ਸਭ ਜਿਹੜਾ 30,000 ਰੁਪਏ ਦਿਖਾਇਆ ਉਹਨਾਂ ਜੇਬ 'ਚ ਹੈਗਾ ਸੀ, 30,000 ਰੁਪਏ ਵਿਖਾਇਆ ਤੁਹਾਨੂੰ?
ਹੈਗਾ ਸੀ, ਮੈਂ ਦੇਖਿਆ।
ਕਿੰਨੇ ਜੋ ਪਾਪਾ ਥੋੜੇ ਸੀ?
ਹਾਂਜੀ, 500-500 ਦੇ ਸੀ। ਤੇ ਕਹਿੰਦਾ ਜੀ ਸਮਾਨ ਓਕੇ ਆ, ਤੁਸੀਂ ਪੈਕ ਕਰ ਦਿਓ। ਜਿੰਨੀ ਦੇਰ ਨੂੰ ਪੈਕ ਕੀਤਾ ਆ, ਸਾਹਮਣੇ ਪਿਆ ਮੈਂ ਬਿੱਲ ਬਣਾਉਣਾ ਪਿਆ, ਉਹਨੇ ਇਸ਼ਾਰਾ ਮਾਰਿਆ, ਬਾਹਰ ਮੁੰਡਾ ਪਹਿਲਾਂ ਹੀ ਬਾਈਕ ਦੇ ਉੱਤੇ ਮੇਰੇ ਖਿਆਲ ਸੇ ਤਿਆਰ ਸੀ, ਉਹਨੇ ਇਸ਼ਾਰਾ ਮਾਰਿਆ, ਇੱਥੇ ਬਾਈਕ ਲੈ ਕੇ ਆਇਆ, ਇੱਕੋ ਦਮ ਚੱਕ ਕੇ ਸਮਾਨ ਤੇ ਫਰਾਰ ਹੋ ਗਿਆ ਜੀ।
ਹਾਂਜੀ, ਮੈਨੂੰ ਇਸ ਜਿਹੜਾ ਨੌਜਵਾਨ ਬਾਹਰ ਸੀ ਜਿਹਨੇ ਇਸ਼ਾਰਾ ਮਾਰਿਆ ਸੀ, ਉਹ ਨੌਜਵਾਨ ਦਾ ਹੁਲੀਆ ਕਿਸ ਤਰ੍ਹਾਂ ਦਾ ਸੀ? ਕੋਈ ਮੋਨਾ ਸੀ, ਸਰਦਾਰ ਸੀ? ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹ ਮੋਟਰਸਾਈਕਲ ਕਿਹੜਾ ਮੋਟਰਸਾਈਕਲ?
ਉਹ ਸਪਲੈਂਡਰ ਮੋਟਰਸਾਈਕਲ ਦੀ ਸਿਲਵਰ ਕਲਰ ਦਾ ਜੀ, ਮੁੰਡਾ ਮੋਨਾ ਸੀ, ਕਟਿੰਗ ਵਾਲਾ ਸੀ ਉਹ। ਤੇ ਇਹ ਮੁੰਡਾ ਜਿਹੜਾ ਸਾਡੇ ਕੋਲ ਆਇਆ, ਇਹ ਕਾਲੀ ਪੱਗ ਬੰਨੀ ਸੀ, ਸਰਦਾਰ ਬਣ ਕੇ ਆਇਆ ਸੀ ਬਸ।
ਬਾਹਰ ਦੇ ਟੈਟੂ ਵਗੈਰਾ ਸੀ?
ਹਾਂਜੀ, ਟੈਟੂ ਵਗੈਰਾ ਵੀ ਇਹਦੇ ਮੁੰਡੇ ਤੇ ਹੈਗਾ ਆ, ਗੋਰਾ ਮੁੰਡਾ, ਮਤਲਬ ਕਿ ਕੱਕੀ ਕੱਕੀ ਦਾੜੀ ਆ ਤੇ ਲੱਗਦਾ ਵੈਸੇ ਕਟਿੰਗ ਵਾਲਾ ਹੈ ਕਿ ਪੱਗ ਲਪੇਟ ਕੇ ਵੈਸੇ ਹੀ ਆਇਆ ਸੀ, ਵੈਸੇ ਉੱਦਾਂ ਜੂੜਾ ਨਹੀਂ ਹੈਗਾ ਉਹਦਾ।
ਇਸ ਤੋਂ ਤੁਹਾਡੇ ਕੋਲ ਫੋਟੋ ਵਗੈਰਾ ਹੋਣੀ ਹੈ ਕੋਈ CCTV, ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਫੋਟੋ ਜ਼ਰੂਰ ਵਿਖਾ ਦਿਓ ਵੀ ਜੇ ਸ਼ਾਇਦ ਇਸ ਨੌਜਵਾਨ ਨੂੰ ਜੇ ਕੋਈ ਦੇਖਦਾ ਹੋਵੇਗਾ ਤੇ ਉਸ ਦੀ ਭਾਲ ਕੀਤੀ ਜਾਵੇ, ਕਿਉਂਕਿ ਇਸ ਪਰਿਵਾਰ ਦੇ ਨਾਲ ਲੁੱਟ ਖੋਹ ਹੋਈ ਹੈ, ਇਸ ਪਰਿਵਾਰ ਦੇ ਨਾਲ ਹਾਲਾਤ ਕੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇੱਕ ਮਹੀਨੇ ਵਿੱਚ ਦੋ ਦੋ ਚੋਰੀਆਂ ਹੋ ਜਾਣੀਆਂ ਬੜੀ ਵੱਡੀ ਗੱਲ ਆ। ਇੱਕ ਤੇ ਅੱਗੇ ਕੰਮ ਕਰ ਹੈ ਨਹੀਂ ਆ, ਪਰ ਇਹ ਜਿਹੜੇ ਲੋਕ ਨੇ ਵਿਚਾਰੇ ਇਹਨਾਂ ਦਾ ਲੱਕ ਟੁੱਟਿਆ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਫੋਟੋ ਆ ਇਸ ਨੌਜਵਾਨ ਦੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਦੁਕਾਨ ਤੇ ਆਉਂਦਾ ਅਤੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਉਸ ਦੀ ਭਾਬੀ ਦੀ ਮੈਰਿਜ ਐਨੀਵਰਸਰੀ ਆ ਅਤੇ ਉਸ ਨੂੰ ਜਿਹੜਾ ਸੋਨੇ ਦਾ ਕੋਈ ਗਿਫਟ ਦਿਖਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਆ, ਕਾਲੇ ਰੰਗ ਦੀ ਪੱਗ ਬੰਨੀ ਹੋਈ ਆ, ਕਾਲਾ ਚਸ਼ਮਾ ਲਗਾਇਆ ਆ ਅਤੇ ਲਾਈਨਾਂ ਵਾਲੀ ਉਸਨੇ ਸ਼ਰਟ ਪਾਈ ਹੋਈ ਆ।
ਵੇਖੋ ਚੈਨ ਵੀ ਪਈ ਹੈ, ਮੁੰਦਰੀ ਵੀ ਪਈ ਆ।
ਹਾਂਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵਿੱਚ ਚੈਨ ਤੇ ਮੁੰਦਰੀ ਵੀ ਪਈ ਆ। ਤੇ ਮੈਨੂੰ ਇਹ ਸੋ ਵੀ ਉਸ ਤੋਂ ਬਾਅਦ ਜਦੋਂ ਫਿਰ ਇਹ ਗੱਲਬਾਤ ਹੋਈ ਆ, ਉਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਮਗਰ ਭੱਜੇ ਜੇ, ਪੈਦਲ ਭੱਜੇ ਜੇ, ਕਾਹਤੇ ਭੱਜੇ ਜੇ, ਕਿੱਥੇ ਤੱਕ ਜਾ ਕੇ ਦੌੜਿਆ
ਆ ਦਿਖਾ, ਆ ਦਿਖਾ ਦੇ, ਆਹ ਵੱਡੀ, ਆ ਵੱਡੀ ਗਾੜੀ
ਮੇਰਾ ਬ੍ਰਦਰ ਨਾ ਪਹਿਲਾਂ ਇਹਨਾਂ ਦੇ ਪਿੱਛੇ ਭੱਜ ਕੇ ਗਿਆ ਤੇ ਇਹਨਾਂ ਜਿੰਨੀ ਦੇਰ ਨੂੰ ਪਤਾ ਲੱਗਾ ਕਿ ਉਹ ਬਾਈਕ ਤੇ ਬਹਿ ਗਿਆ, ਇਹ ਚਾਬੀ ਲੈਣ ਸਾਡੀ ਐਕਟਿਵਾ ਦੀ, ਛੋਟਾ ਸਾਡਾ ਆਇਆ ਅੰਦਰ, ਜਿੰਨੀ ਦੇਰ ਨੂੰ ਚਾਬੀ ਫੜ ਕੇ ਐਕਟਿਵਾ ਲੈ ਕੇ ਉਹਦੇ ਪਿੱਛੇ ਗਿਆ ਆ, ਉਹ ਕਿਤੇ ਤੇ ਕਿਤੇ ਨਿਕਲ ਗਏ, ਕਿਉਂਕਿ ਮੋਟਰਸਾਈਕਲ ਪਹਿਲਾਂ ਹੀ ਤਿਆਰ ਸੀ ਤੇ ਉਹ ਕਿਤੇ ਦਾ ਕਿਤੇ ਨਿਕਲ ਗਏ। ਇੱਥੇ ਇਹਦੀ ਅੱਖਾਂ ਤੋਂ ਓਹਲੇ ਹੋ ਗਏ, ਕਿਸੇ ਗਲੀ ਗੁਲੀ ਦੇ ਵਿੱਚ ਵੜ ਕੇ ਗਾਂਹ ਜਾ ਕੇ। ਤੇ ਮੈਂ ਇਹਦੇ ਪਿੱਛੇ ਜਾ ਨਹੀਂ ਸਕਿਆ ਕਿਉਂਕਿ ਦੁਕਾਨ ਸਾਡੀ ਹੈ ਨਹੀਂ ਕੋਈ ਦੂਸਰਾ ਹੋਰ, ਤੇ ਤਾਂ ਕਰਕੇ ਫਿਰ ਛੋਟੇ ਆਡੇ ਨੂੰ ਗਾਂਹ ਪਤਾ ਨਹੀਂ ਲੱਗਾ ਕਿ ਹਾਂ ਵੀ ਕਿੱਧਰ ਦਾ ਕਿੱਧਰ ਨਿਕਲ ਗਏ।
ਤੇ ਮੈਨੂੰ ਇਹ ਸੋ ਵੀ ਉਹਨਾਂ ਕੋਲ ਕੋਈ ਹਥਿਆਰ ਵਗੈਰਾ, ਕੋਈ ਵੈਪਨ, ਕੋਈ ਕੁਛ ਚੀਜ਼ ਤਾਂ ਹੈ ਸੀ ਕੋਈ ਦੇਖਣ ਨੂੰ ਮਿਲਿਆ?
ਨਹੀਂ, ਹਥਿਆਰ ਵਗੈਰਾ ਤੇ ਸਾਨੂੰ ਕੋਈ ਸ਼ੋਅ ਨਹੀਂ ਕੀਤਾ, ਸਾਨੂੰ ਤੇ ਬਿਲਕੁਲ ਠੀਕ ਮਤਲਬ ਕਿ ਜੈਨੂਇਨ ਕਸਟਮਰ ਲੱਗਿਆ ਤੇ ਤਾਂ ਕਰਕੇ ਅਸੀਂ ਸਮਾਨ ਵਗੈਰਾ ਦਿਖਾਇਆ ਨਹੀਂ, ਤੇ ਅਸੀਂ ਵੈਸੇ ਕਿਤੇ ਪਤਾ ਲੱਗ ਜਾਂਦਾ ਹਾਂ ਵੀ ਕੋਈ ਬੰਦਾ ਦੂਸਰਾ ਆਵੇ ਤੇ ਸ਼ੱਕ ਹੋ ਜਾਂਦਾ ਕਿ ਹਾਂ ਵੀ।
ਮੈਨੂੰ ਇਹ ਸੋ ਵੀ ਜਿਹੜੀ ਵਾਰਦਾਤ ਹੋਈ ਇਸ ਤਰ੍ਹਾਂ ਦੀ ਲੁੱਟ ਖੋਹ ਦੀ ਤੁਹਾਡੀ ਪਹਿਲੀ ਹੋਈ ਹੈ ਕਿ ਜਾਂ ਪਹਿਲੇ ਵੀ ਕਿਤੇ ਵਾਰਦਾਤ ਹੋ ਚੁੱਕੀ ਇਸ ਤਰ੍ਹਾਂ ਦੀਆਂ?
ਪਹਿਲੀ ਸਰ ਇੱਦਾਂ ਦੀ ਖੋਹ ਵਾਲੀ ਵਾਰਦਾਤ ਤੇ ਕਦੀ ਨਹੀਂ ਹੋਈ, ਇਹ ਤੇ ਸਾਡੇ ਸਮਝ ਲਈਏ ਪਹਿਲੀ ਵਾਰੀ ਚਾਂਸ ਹੋਇਆ। ਸਾਡੇ ਨਾ ਮਹੀਨਾ ਪਹਿਲਾਂ ਕਿਸੇ ਕੰਧ ਦੇ ਵਿੱਚ ਛੇਕ ਮਾਰ ਕੇ ਸਮਾਨ ਸਮੂਨ ਚੋਰ ਲੈ ਗਏ ਸੀ। 1 ਤਰੀਕ ਦੀ ਰਾਤ ਦੀ ਗੱਲ ਹੈ, ਪਾਪਾ ਨੇ ਆ ਕੇ ਸ਼ੋਪ ਖੋਲ੍ਹੀ ਆ ਤੇ ਆ ਕੇ ਦੇਖਿਆ ਤੇ ਸਮਾਨ ਕਾਫੀ, LED ਵਗੈਰਾ, DVR ਵਗੈਰਾ, ਚਾਂਦੀ ਦਾ ਸਮਾਨ ਸਾਡਾ ਸਾਰਾ, ਸੋਨੇ ਦੇ 6-7 ਪੱਤੇ ਕੋਕਿਆਂ ਦੇ ਪਏ ਸੀ ਤੇ ਉਹ ਸਾਰਾ ਕੁਝ ਸਮਾਨ ਜਿਹੜਾ ਲਪੇਟ ਕੇ ਲੈ ਗਏ। ਕੁਝ ਪੈਸੇ ਹੀ ਗੋਲਕ ਦੇ ਵਿੱਚ ਰੱਖੇ ਹੁੰਦੇ ਸੀ, ਉਹ ਵੀ ਖਾਲੀ ਕੀਤੇ ਹੋਏ ਸੀ ਜੀ। ਉਸ ਤੋਂ ਬਾਅਦ ਪੁਲਿਸ ਦਾ ਕੋਈ ਐਕਸ਼ਨ ਨਹੀਂ ਹੋਇਆ ਤੇ ਸਮਝ ਲਓ ਕਿ ਦੂਸਰੀ ਕਾਰਵਾਈ ਹੋ ਗਈ ਜੇ, ਮਹੀਨੇ ਦੇ ਵਿੱਚ ਵਿੱਚ ਦੂਸਰੀ ਵਾਰਦਾਤ ਹੋ ਗਈ ਜੇ। ਤੇ ਸਾਨੂੰ ਸਮਝ ਨਹੀਂ ਲੱਗਣ ਦੀ ਕਿ ਅਸੀਂ ਕੰਮ ਕਰਾਂਗੇ ਜਾਂ ਕੀ ਕਰਾਂਗੇ, ਅਸੀਂ ਪੁਲਿਸ ਪ੍ਰਸ਼ਾਸਨ ਦੇ ਚੱਕਰ ਮਾਰਾਂਗੇ, ਸਾਨੂੰ ਤੇ ਕੀ ਪਾਸੇ ਸਮਝ ਲਓ ਕਿ ਸਾਨੂੰ ਸਮਝ ਨਹੀਂ ਆ ਰਹੀ ਕੀ ਕਰੀਏ ਅਸੀਂ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਹ ਪਰਿਵਾਰ ਦੇ ਨਾਲ ਜਿਨ੍ਹਾਂ ਪਰਿਵਾਰ ਦੇ ਨਾਲ ਲੁੱਟ ਹੋਈ ਆ ਅਤੇ ਅਰਸ਼ ਜੁਐਲਰ ਜਿਹੜਾ ਕਿ ਪਿੰਡ ਮਾਹਲ ਦੇ ਅੱਡੇ ਤੇ ਦੁਕਾਨ ਆ ਅਤੇ ਦਿਨ ਦਿਹਾੜੇ 3 ਵਜੇ ਦਾ ਸਮਾਂ, ਇੱਕ ਨੌਜਵਾਨ ਆਉਂਦਾ, ਇਹ ਦੋ ਨੌਜਵਾਨ ਆਉਂਦੇ ਨੇ, ਇੱਕ ਨੌਜਵਾਨ ਮੋਟਰਸਾਈਕਲ ਤੇ ਬਾਹਰ ਬੈਠਾ ਹੁੰਦਾ ਤੇ ਇੱਕ ਨੌਜਵਾਨ ਅੱਗੇ ਆ ਕੇ ਇਹਨਾਂ ਨੂੰ ਕਹਿੰਦਾ ਵੀ ਸੋਨੇ ਦਾ ਕੋਈ ਗਿਫਟ ਦਿਖਾਇਆ ਜਾਵੇ, ਸੋਨੇ ਦੀ ਕੋਈ ਚੈਨ ਵਗੈਰਾ ਵਿਖਾਈ ਜਾਵੇ ਅਤੇ ਇਹਨਾਂ ਵੱਲੋਂ ਜਿਹੜਾ ਉਹ ਦਿਖਾਇਆ ਜਾਂਦਾ ਅਤੇ ਜਦੋਂ ਬਿੱਲ ਬੁਲਾਉਣ ਦੀ ਵਾਰੀ ਆਉਂਦੀ ਆ, ਉਸ ਤੋਂ ਬਾਅਦ ਜਿਹੜਾ ਉਹ ਲੈ ਕੇ ਜਿਹੜਾ ਭੱਜ ਜਾਂਦਾ ਵਾ। ਪਰ ਹਜੇ ਤੱਕ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਹਜੇ ਤੱਕ ਇਹਨਾਂ ਦੀ ਕੋਈ ਦਰਖਾਸਤ ਨਹੀਂ ਲਿਖੀ ਗਈ। ਬਸ ਇਲਾਕਾ ਜਿਹੜਾ ਸਮਝ ਨਹੀਂ ਆ ਰਿਹਾ ਪੁਲਿਸ ਨੂੰ ਵੀ ਉਹ ਛੇਹਰਟਾ ਥਾਣਾ ਪੈਂਦਾ, ਛੇਹਰਟੇ ਵਾਲੇ ਕਹਿੰਦੇ ਕੰਬੋ ਪੈਂਦਾ ਅਤੇ ਕੰਬੋ ਵਾਲੇ ਕਹਿੰਦੇ ਛੇਹਰਟਾ ਪੈਂਦਾ। ਐਸੇ ਉਲਝਣਾਂ ਵਿੱਚ ਜਿਹੜਾ ਪਰਿਵਾਰ ਆ ਹਜੇ ਤੱਕ ਦਰ ਦਰ ਦੀ ਠੋਕਰਾਂ ਖਾ ਰਿਹਾ ਅਜੇ ਤੱਕ। ਤੁਸੀਂ ਦੇਖਿਆ ਵੀ ਇਸ ਸੰਬੰਧ ਵਿੱਚ SHO Kamboh ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਇਲਾਕਾ ਵਾ ਇਹ ਥਾਣਾ ਛੇਹਰਟੇ 'ਚ ਪੈਂਦਾ ਵਾ ਤੇ ਉਹਨਾਂ ਕਿਹਾ ਵੀ ਅਸੀਂ ਲਿਖਤੀ ਜਿਹੜੀ ਰਿਪੋਰਟ ਅਸੀਂ ਭੇਜ ਦਿੱਤੀ ਗਈ ਆ ਤੇ ਜਿਹੜਾ ਥਾਣਾ ਵਾ ਕੰਬੋਹ 'ਚ ਨਹੀਂ ਪੈਂਦਾ, ਥਾਣਾ ਛੇਹਰਟਾ 'ਚ ਪੈਂਦਾ ਵਾ। ਤੇ ਜਦੋਂ ਥਾਣਾ ਛੇਹਰਟਾ ਦੇ SHO ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਚਾਰ ਵਾਰ ਅਸੀਂ ਫੋਨ ਲਗਾਇਆ ਪਰ ਉਹਨਾਂ ਸਾਡਾ ਫੋਨ ਚੁੱਕਣਾ ਜਿਹੜਾ ਮੁਨਾਸਬ ਨਹੀਂ ਹੋਇਆ, ਸ਼ਾਇਦ ਕਿਤੇ ਬਿਜ਼ੀ ਜਾਂ ਮੀਟਿੰਗ ਹੋਣਗੇ। ਬਾਰ-ਬਾਰ ਫੋਨ ਲਾਉਣ ਤੇ ਜਿਹੜਾ ਉਹਨਾਂ ਨੇ ਫੋਨ ਨਹੀਂ ਰਿਸੀਵ ਕੀਤਾ। ਪਰ ਹੁਣ ਦੇਖਣਾ ਹੋਵੇਗਾ ਵੀ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲੇਗਾ ਅਤੇ ਕਦੋਂ ਪਰਿਵਾਰ ਦੀ ਜਿਹੜੀ ਆ ਹਰਜਾਨਾ ਜਿਹੜਾ ਉਹ ਪੂਰਾ ਹੋਊਗਾ, ਕਿਉਂਕਿ ਮਿਹਨਤਕਸ਼ ਲੋਕ ਨੇ, ਮਿਹਨਤ ਕਰਦੇ ਨੇ ਅਤੇ ਇਸ ਤਰ੍ਹਾਂ ਜਿਹੜੀ ਇੱਕ ਮਹੀਨੇ ਵਿੱਚ ਦੋ ਦੋ ਚੋਰੀਆਂ ਹੋ ਜਾਣੀਆਂ ਜਾਂ ਠੱਗੀ ਹੋ ਜਾਣੀ, ਇਹ ਕਦੋਂ ਤੱਕ ਜਿਹੜਾ ਪਰਿਵਾਰ ਉੱਠੇਗਾ? ਮਿਹਨਤਕਸ਼ ਲੋਕ ਨੇ। ਬਸ ਹੁਣ ਦੇਖਣਾ ਹੈਗਾ ਵੀ ਪੰਜਾਬ ਪੁਲਿਸ ਇਹਨਾਂ ਨੂੰ ਕਦੋਂ ਤੱਕ ਇਨਸਾਫ ਦਿਵਾਉਂਦੀ ਆ ਅਤੇ ਕਦੋਂ ਤੱਕ ਇਹਨਾਂ ਨੂੰ ਜਿਹੜਾ ਬਣਦਾ ਜਿਹੜਾ ਮੁਆਵਜ਼ਾ ਵੀ ਦਵਾਇਆ ਜਾਏਗਾ।
ਮੈਂ ਜੀ ਸਰਪੰਚ ਸੁਰਜੀਤ ਕੁਮਾਰ ਜੀਤੂ, ਪੰਚਾਇਤ ਬਾਬਾ ਜੀਵਨ ਸਿੰਘ ਨਗਰ।
ਕੀ ਮਾਮਲਾ ਜੀ? ਲਗਾਤਾਰ ਇਹ ਚੋਰੀਆਂ ਦੇ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ ਨੇ।
ਮਾਮਲਾ ਜੀ, ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਕੰਧ ਪਾੜ ਕੇ ਚੋਰੀ ਹੋਈ, ਜੋ ਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਹਾਂ ਛੇਹਰਟੇ ਥਾਣੇ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੇਹਰਟਾ ਪੈਂਦਾ। SHO ਸਾਹਿਬ ਜਿਹੜੇ ਨਵੇਂ ਆਏ ਨੇ, ਜਦੋਂ ਦੇ ਆਏ ਨੇ ਕਮ ਸੇ ਕਮ 2-3 ਮਹੀਨੇ ਹੋ ਗਏ ਆ। ਇਹ ਦੋ ਤਿੰਨ ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੀਆਂ ਗਈਆਂ ਤਾਂ ਮਤਲਬ ਇਲਾਕੇ ਦਰਖਾਸਤ ਨਹੀਂ ਲੈਣ ਦੇ। ਕਹਿਣ ਦੇ ਜੀ ਇਹ ਕੰਬੋਹ ਪੈਂਦਾ, ਕੰਬੋਹ ਅੱਜ ਤੱਕ ਕੱਲ ਕੋਈ ਦਰਖਾਸਤ ਦਿੱਤੀ ਨਹੀਂ, ਨਾ ਉਹਨਾਂ ਕਦੀ ਦਰਖਾਸਤ ਕੋਈ ਲਿਖੀ ਆ, ਕਿਉਂਕਿ ਏਰੀਆ ਸਾਨੂੰ ਛੇਹਰਟਾ ਪੈਂਦਾ ਤੇ ਸਾਡਾ ਵੈਸਟ ਹਲਕਾ ਵਾ। ਤੇ ਇਹ ਸਾਨੂੰ ਕਮਿਸ਼ਨਰ ਸਾਹਿਬ ਜਿਹੜੇ ਆ, ਮਾਨਯੋਗ ਕਮਿਸ਼ਨਰ ਸਾਹਿਬ ਗਾੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਾਨੂੰ ਥਾਣਾ ਛੇਹਰਟਾ ਪੈਂਦਾ ਵਾ ਤੇ ਕੰਬੋਹ ਨਾਲ ਕੋਈ ਸਾਡਾ ਕੋਈ ਰਸਤਾ ਹੀ ਨਹੀਂ ਕੋਈ ਹੈਗਾ।
ਪਹਿਲੇ ਵੀ ਕਦੇ ਇਦਾਂ ਦੀ ਕੰਮ ਸਾਹਮਣੇ ਆਇਆ ਮਾਮਲਾ ਜੀ ਥਾਣਾ ਤੁਹਾਡਾ?
ਪਹਿਲਾਂ ਜੀ ਵੇਖੋ ਜੀ, ਇੱਥੇ ਪਹਿਲਾਂ ਵੀ ਇੱਕ ਵਾਰੀ ਗੋਲੀ ਚੱਲੀ ਸੀ, ਉਦੋਂ ਵੀ ਪੁਲਿਸ ਜਿਹੜੀ ਛੇਹਰਟੇ ਦੀ ਪੱਲਾ ਝਾੜਦੀ। ਇਸ ਕਰਕੇ ਉਦੋਂ ਦਿਹਾਤੀ ਦਾ ਤੇ ਸ਼ਹਿਰੀ ਦੇ ਦੋਨੋਂ ਡਿਪਟੀ ਸਾਹਿਬ ਆਏ, 2 ਘੰਟੇ ਦੀ ਬਹਿਸ ਦੇ ਚੱਲਣ ਦੇ ਬਾਵਜੂਦ ਇਹ ਪਰਚਾ ਜਿਹੜਾ ਥਾਣੇ ਛੇਹਰਟੇ ਨੂੰ ਦਰਜ ਕਰਨਾ ਪਿਆ ਸੀ।
ਹੁਣ ਕੀ ਮੰਗ ਤੁਹਾਡੀ?
ਇੱਕ ਵਾਰੀ ਫੇਰ ਗੋਲੀ ਚੱਲੀ ਸੀ, ਉਦੋਂ ਵੀ ਇਹ ਜਿਹੜਾ ਪਰਚਾ ਇਹ ਜਿਹੜਾ ਦਰਜ ਹੋਇਆ ਇਹ ਛੇਹਰਟੇ ਥਾਣੇ ਹੋਇਆ ਵਾ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਇਹ ਆ ਕਿ ਇਹ ਦਰਖਾਸਤ ਲਿਖੀ ਜਾਵੇ ਛੇਹਰਟੇ ਥਾਣੇ, SHO ਸਾਹਿਬ ਜਿਹੜੇ ਜੋ ਵੀ ਆਪਣੇ ਥਾਣੇ ਛੇਹਰਟੇ ਨੂੰ ਪੈਂਦਾ ਹੈ, ਇਹ ਦਰਖਾਸਤ ਲਿਖੀ ਜਾਵੇ। ਜੇ ਨਹੀਂ ਲਿਖੀ ਜਾਊਗੀ ਦਰਖਾਸਤ ਤੇ ਅਸੀਂ ਆਪਣਾ ਪਿੰਡ ਇਕੱਠਾ ਹੋ ਕੇ ਕਮਿਸ਼ਨਰ ਸਾਹਿਬ ਗਾੜੀ ਆਪੇ ਧਰਨਾ ਲਾਵਾਂਗੇ ਫਿਰ ਤਾਂ ਜੋ ਵੀ ਸਾਡੇ ਕੋਲ ਹੋਇਆ ਵੱਧ ਤੋਂ ਵੱਧ ਆਪਾਂ ਕਰਾਂਗੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਗੁਰਬਚਨ ਸਿੰਘ ਸਰ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਇੱਥੋਂ ਦੇ ਰਹਿਣ ਵਾਲੇ ਮਾਲਾ
ਇਹ ਦੁਕਾਨ ਦਾ ਕੀ ਨਾਮ?
ਦੁਕਾਨ ਦਾ ਨਾਮ ਜੀ ਅਰਸੀ ਵੈਲੂ ਜੀ।
ਕੀ ਮਾਮਲਾ ਹੈ ਸਰ ਅੱਜ?
ਮਾਮਲਾ ਸਰ ਅੱਜ ਤੇ ਇੱਕ ਲੜਕਾ ਆਇਆ ਸੀ, ਇੱਕ ਸਰਦਾਰ ਲੜਕਾ ਆਇਆ ਵਾ। ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ, ਤੇ ਗਿਫਟ ਕਰਨਾ ਤੇ ਉਹ ਚੈਨ ਦਿਖਾਈ ਤੇ ਨਾਲ ਪੈਂਡਲ ਸੀ, ਨਾਲ ਖੱਡੇ ਵਾਲਾ ਪੈਂਡਲ ਤੇ ਨਾਲ ਇੱਕ ਰਿੰਗ, ਤੇ ਬਿੱਲ ਬੁੱਲ ਬਣਾ ਲਿਆ। ਕਹਿੰਦਾ ਪੈਸੇ ਥੋੜ੍ਹੇ ਆ, ਮੈਂ ਬਾਕੀ ਪੈਸੇ ਥੋੜ੍ਹੇ, ਕਹਿੰਦਾ ਮੈਂ ਬਾਕੀ ਗੂਗਲ ਪੇ ਕਰ ਦਿੰਦਾ। ਮੈਂ ਕਿਹਾ ਚਲੋ ਗੂਗਲ ਪੇ ਕਰਵਾ ਦਿਓ, ਬੱਚੇ ਕਹਿੰਦੇ ਗੂਗਲ ਪੇ ਕਰਵਾ ਦਿਓ। ਤੇ ਇਹਨਾਂ ਨੂੰ ਨਾ ਉਹ ਇਹ ਕਹਿੰਦਾ ਬਿੱਲ ਬਣਾਓ, ਬਿੱਲ ਬਣਾਉਣ ਦੀ ਗੱਲ ਆ ਤੇ ਨਾਲ ਹੀ ਲੈ ਕੇ ਤੇ ਉਹ ਬਾਹਰ ਭੱਜ ਗਿਆ ਤੇ ਇਹਨੇ ਮੋਟਰਸਾਈਕਲ ਵਾਲੇ ਨੇ ਇਸ਼ਾਰਾ ਮਾਰਿਆ ਤੇ ਨਾਲ ਹੀ ਭੱਜ ਗਿਆ ਜੀ।
ਪਹਿਲੇ ਵੀ ਕਦੀ ਏਦਾਂ ਦੀ ਵਾਰਦਾਤ ਹੋਈ ਤੁਹਾਡੇ ਨਾਲ?
ਪਹਿਲੇ ਸਰ, ਪਹਿਲੇ ਸਾਡੀ ਚੋਰੀ ਹੋ ਗਈ ਪਹਿਲੀ ਤਰੀਕ ਨੂੰ। ਮੈਂ ਆ ਕੇ ਸਵੇਰੇ ਦਰਵਾਜ਼ਾ ਖੋਲ੍ਹਿਆ ਜੀ ਤੇ ਆ ਕੇ ਵੇਖਿਆ ਤੇ ਕੰਧ ਸਾਡੀ ਆ ਜਿਹੜੀ ਕੰਧ ਸਾਡੀ ਇਹ ਪਾਟੀ ਪਈ ਏ, ਪਾਟੀ ਪਈ, ਇੱਦਾਂ ਇੱਦਾਂ ਮੌਕੇ ਕੱਢਿਆ ਜੇ ਤੇ ਸਾਰਾ ਕੁਝ ਖਿਲ ਰਿਹਾ ਜੇ। ਸਾਡੀ LCD ਲੈ ਗਏ, DVR ਲੈ ਗਏ, ਸਾਡੇ ਕੋਕੇ ਵਾਲੀਆਂ ਸਭ ਮੁੰਡਾ ਵੇਚ ਕੇ ਲੈ ਗਏ ਜੇ।
ਉਹ ਟੋਟਲ ਕਿੰਨੀ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਤੇ ਟੋਟਲ 2,80,000 ਦਾ ਉਦੋਂ ਨੁਕਸਾਨ ਹੋਇਆ ਹੈ, ਨਾਲ 1,30,000 ਦਾ ਹੁਣ ਨੁਕਸਾਨ ਹੋ ਗਿਆ ਜੀ। ਤੁਹਾਨੂੰ ਪਤਾ ਗਰੀਬ ਆਦਮੀ ਆ ਜੀ, ਮਿਹਨਤ ਕਰਕੇ ਖਾਂਦੇ ਜੀ।
police ਨੇ ਕੀ ਕਾਰਵਾਈ ਕੀਤੀ ਹੈ?
ਤੇ police ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ police ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਕੀ ਕਹਿੰਦੇ ਆ?
ਤੇ ਉਹ ਕਹਿੰਦੇ ਆ ਜੀ ਸਾਡਾ ਥਾਣਾ ਜਿਹੜਾ ਆ ਕਮੋਹ ਪੈਂਦਾ ਜੀ, ਤੇ ਕਮੋਹ ਵਾਲੇ ਕਹਿੰਦੇ ਆ ਜੀ, ਅਸੀਂ ਕਮੋਹ ਵਾਲਿਆਂ ਨੂੰ ਵੀ ਬੁਲਾਇਆ ਇੱਥੇ ਸਰ, ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਥਾਣਾ ਤੇ ਛਾਟਾ ਸਾਹਿਬ ਪੈਂਦਾ ਜੀ। ਤੇ ਅਸੀਂ ਤੇ ਪਰੇਸ਼ਾਨ ਹੋ ਗਏ ਜੀ, ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ, ਤੇ ਨਾ ਤੇ ਸਾਡਾ ਕਮੋਹ ਵਾਲੇ ਲਿਖਦੇ ਜੀ ਦਰਖਾਸਤ ਲਿਖਦੇ ਸਾਡੇ, ਤੇ ਨਾ ਸਾਡੇ ਕਮੋਹ ਵਾਲੇ ਲਿਖਦੇ ਤੇ ਨਾ ਛਾਟੇ ਵਾਲੇ ਲਿਖਦੇ ਜੀ।
ਹੁਣ ਕੀ ਮੰਗ ਤੁਹਾਡੀ ਹੈ?
ਹੁਣ ਸਾਡੀ ਮੰਗ ਇਹ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀ ਜਿਹੜੀ ਆ ਸਾਡੀ ਹੈਲਪ ਕੀਤੀ ਜਾਵੇ ਸਾਨੂੰ ਵੀ ਕਿਹੜਾ ਥਾਣਾ ਸਾਡੇ ਲੱਗਦਾ ਵਾ। ਤੇ ਸਾਨੂੰ ਤੇ ਕੋਈ ਰਿਪੋਰਟ ਵੀ ਨਹੀਂ ਆਈ ਸਾਡੀ ਸਰ ਲਿਖੀ ਜਾਂਦੀ ਕੋਈ, ਤੇ ਅਸੀਂ ਸਮਝ ਲਓ ਇੱਕ ਮਹੀਨਾ ਯਤੀਮਾਂ ਨੂੰ ਜੀਂਦੇ ਜੇ ਸਮਝ ਲਓ ਕਿ।
ਠੀਕ।